ਜੀ ਭੈਣ ਜੀ, ਬਲਾਕ ਸੰਮਤੀ ਇਲੈਕਸ਼ਨ ਤੁਸੀਂ ਅ, ਜਿੱਤ ਚੁੱਕੇ ਹੋ। ਸੋ ਅੱਠ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਬਲਾਕ ਸੰਮਤੀ ਮੈਂਬਰ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਰਾਧੇ ਰਾਧੇ, ਜੈ ਸ਼੍ਰੀ ਕ੍ਰਿਸ਼ਨਾ। ਔਰ ਮੈਂ ਬਲਾਕ ਸਮਿਤੀ ਸੁਮਨ ਸੈਣੀ ਅੱਠਾਂ ਪਿੰਡਾਂ ਵਿੱਚੋਂ ਜਿੱਤੀ ਹੈਗੀ ਹੈ ਔਰ ਮੇਰੇ ਮੰਤਰੀ ਸਾਹਿਬ, ਇਹਨਾਂ ਨੇ ਮੇ- ਸਾਨੂੰ ਟਿਕਟ ਦਿੱਤੀ ਹੈਗੀ ਹੈ। ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦੀ ਹੈਗੀ ਹਾਂ। ਮੈਂ ਬਲਾਕ ਸਮਿਤੀ ਜਿੱਤ ਕੇ ਅੱਠਾਂ ਪਿੰਡਾਂ ਚੋਂ ਇਹਨਾਂ ਦੀ ਝੋਲੀ ਵਿੱਚ ਪਾਈ ਹੈਗੀ ਹੈ ਤੇ ਜਿਹੜੇ ਵੀ ਇਹ ਕੰਮ ਕਹਿਣਗੇ, ਮੈਂ ਇਹਨਾਂ ਦੇ ਖਰੀ ਉਤਰਾਂਗੀ ਕੰਮਾਂ 'ਚੋਂ। ਤੇ ਮੇਰੇ ਜ਼ੋਨ 'ਚ ਜਿੰਨੇ ਵੀ ਸਰਪੰਚ ਸਾਹਿਬਾਨ ਹੈਗੇ ਆ, ਮੈਂ ਉਹਨਾਂ ਦਾ ਤਹਿ ਦਿਲਾਂ ਤੋਂ ਸ਼ੁਕਰੀਆ ਅਦਾ ਕਰਦੀ ਹੈਗੀ ਆ।
ਜੀ ਵੀਰ ਜੀ, ਸੋ ਭੈਣ ਜੀ ਹੁਣੀ ਦੂਜੀ ਵਾਰ ਬਲਾਕ ਸੰਮਤੀ ਦੀ ਇਲੈਕਸ਼ਨ ਜਿਹੜੀ ਉਹ ਜਿੱਤ ਚੁੱਕੇ ਨੇ। ਸੋ ਇਲਾਕੇ ਦੇ ਲੋਕਾਂ ਨੇ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਡੇ ਸਿਰ ਤੇ ਬਲਾਕ ਸੰਮਤੀ ਮੈਂਬਰ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਬਹੁਤ ਬਹੁਤ ਧੰਨਵਾਦ ਮੇਰੇ ਵੀਰ ਜੀ ਤੁਹਾਡਾ, ਜਿਹੜੇ ਤੁਸੀਂ ਗੁਰਦਾਸਪੁਰ ਤੋਂ ਸਾਡਾ ਇੰਟਰਵਿਊ ਲੈਣ ਵਾਸਤੇ ਇੱਕ ਛੋਟੇ ਜਿਹੇ ਪਿੰਡ, ਪਿੰਡ ਸ਼ੇਰਪੁਰ ਗਿੱਦਰਪੁਰ, ਪਰ ਇਹਦਾ ਜ਼ੋਨ ਆ ਜਿਹੜਾ ਉਹ ਲਾੜੀ ਗੁਜਰਾਂ ਜ਼ੋਨ ਆ ਚੌਦਾਂ ਨੰਬਰ। ਲਗਭਗ ਸੱਤ ਅੱਠ ਪਿੰਡ ਸਾਡੇ ਇਸ ਜ਼ੋਨ ਦੇ ਵਿੱਚ ਆਉਂਦੇ ਆ। ਇੱਕ ਮੇਰੇ ਵੀਰ ਜੀ, ਮੈਂ ਤੁਹਾਨੂੰ ਥੋੜਾ ਜਿਹਾ ਦੱਸਣਾ ਚਾਹੁੰਦਾ ਪਿਛੋਕੜ। ਇਹ ਅੱਜ ਤੋਂ ਸਤਾਰਾਂ ਅਠਾਰਾਂ ਸਾਲ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਨਿਸ਼ਾਨ ਤੇ, ਫੁੱਲ ਦੇ ਉੱਤੇ ਵੀ ਇਲੈਕਸ਼ਨ ਲੜ ਚੁੱਕਿਆ ਬਲਾਕ ਸਮਿਤੀ ਦਾ। ਉਸ ਟਾਈਮ ਅਖਰੋਟਾ ਜ਼ੋਨ ਹੁੰਦਾ ਸੀ ਤਿੰਨ ਨੰਬਰ। ਉਸ ਟਾਈਮ ਮਾਰਜਨ ਸੀ ਤਿੰਨ ਸੌ ਛਪੰਜਾ ਵੋਟ ਦਾ ਔਰ ਤੁਹਾਡੇ ਮੀਡੀਆ ਕਰਮੀਆਂ ਨੇ ਇਹ ਪਹਿਲਾਂ ਹੀ ਇਹ ਸੀਟ ਡਿਕਲੇਅਰ ਕਰ ਦਿੱਤੀ ਸੀ ਕਿ ਸੁਮਨ ਸੈਣੀ ਖਰੋਟਾ ਜ਼ੋਨ ਤੋਂ ਜਿੱਤਣ ਜਾ ਰਹੀ ਹੈ। ਹੁਣ ਸਾਨੂੰ ਲਾਲ ਚੰਦ ਕਟਾਰੂਚੱਕ ਜੀ ਨੇ, ਮ- ਸਾਡੇ ਇਲਾਕੇ ਦੇ ਮੰਤਰੀ ਹੈ, ਮਿਨਿਸਟਰ ਆਫ ਪੰਜਾਬ ਨੇ, ਉਹਨਾਂ ਨੇ ਸਾਨੂੰ ਦੁਬਾਰਾ ਟਿਕਟ ਦਿੱਤੀ। ਆਪਾਂ ਲੜਨਾ ਨਹੀਂ ਸੀ ਚਾਹੁੰਦੇ, ਪਰ ਉਹਨਾਂ ਨੇ ਸਾਨੂੰ ਮਾਣ ਬਖਸ਼ਿਆ। ਅਸੀਂ ਇਹ ਦੁਬਾਰਾ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਈ ਹੈ। ਇੱਕ ਖੁਸ਼ੀ ਦੀ ਮੁਕਾਬਲੀ ਹੈ ਅਹ ਗੱਲ ਇਹ ਹੈਗੀ ਹੈ ਕਿ ਸਾਡਾ ਜਿਹੜਾ ਅਹ, ਇਸ ਵਾਰ ਇਲੈਕਸ਼ਨ ਸੀ, ਉਹ ਬਲਾਕ ਸਮਿਤੀਆਂ ਨਾਲ ਨਹੀਂ ਸੀ ਹੈਗਾ। ਸਾਡਾ ਇਲੈਕਸ਼ਨ ਐਕਸ ਐਮਐਲਏ ਸੀਮਾ ਕੁਮਾਰੀ, ਭਾਰਤੀ ਜਨਤਾ ਪਾਰਟੀ ਦੀ ਲੇਡੀਜ਼ ਜਿਹੜੀ ਐਮਐਲਏ ਸੀ, ਉਹਨਾਂ ਦੇ ਨਾਲ ਸੀ, ਕਿਉਂਕਿ ਉਹਨਾਂ ਦਾ ਜਿਹੜਾ ਪਿੰਡ ਹੈ ਲਾੜੀ ਇੱਕ ਸੌ ਤਿਰਾਸੀ, ਉਹ ਤਕਰੀਬਨ ਅਸੀਂ ਉਸ ਬੂਥ ਦੇ ਉੱਤੇ ਵੀ ਲਗਭਗ ਬਰਾਬਰ ਰਹੇ ਹਾਂ ਔਰ ਭਰਿਆਲ ਲਾੜੀ ਦਾ ਜਿਹੜਾ ਬੂਥ ਹੈ, ਅਸੀਂ ਉਹਨਾਂ ਦਾ ਜਿੱਤ ਚੁੱਕੇ ਹਾਂ। ਔਰ ਬੀਜੇਪੀ ਤੇ ਕਾਂਗਰਸ ਦਾ ਗੜ੍ਹ ਸੀ, ਉਹਦੇ ਬਾਵਜੂਦ ਸਾਨੂੰ ਜਿੱਤ ਪ੍ਰਾਪਤ ਹੋਈ ਹੈ। ਅਸੀਂ ਵਰਕਰਾਂ ਦਾ, ਵੀਰਾਂ ਦਾ, ਸਰਪੰਚਾਂ ਦਾ, ਭੈਣਾਂ ਦਾ, ਛੋਟੇ ਛੋਟੇ ਵੀਰਾਂ ਦਾ, ਜਿਹੜੇ ਸਾਡੇ ਨਾਲ ਚੱਲੇ ਆ, ਸਾਥ ਦਿੱਤਾ, ਅਸੀਂ ਉਹਨਾਂ ਦਾ ਕਰਜ਼ ਕਦੀ ਵੀ ਨਹੀਂ ਦੇ ਸਕਦੇ। ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਉਹਨਾਂ ਲੋਕਾਂ ਦੇ ਅਸੀਂ ਕੰਮ ਆਈਏ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਨਵਾਜਿਆ।
ਸੋ ਜੀ ਸਰ, ਮੁਕਾਬਲੇ ਨੂੰ ਕਿਵੇਂ ਮੰਨਦੇ ਹੈ? ਬੜਾ ਚੁਣੌਤੀਪੂਰਨ ਹੀ ਜਾਂ ਬੜਾ ਸੁਖਾਲਾ ਹੈ?
ਦੇਖੋ, ਮੁਕਾਬਲੇ ਦੇ ਵਿੱਚ ਮੈਂ ਤੁਹਾਨੂੰ ਕੀ ਦੱਸਾਂ ਕਿ ਸਾਡੇ ਇਸ ਵਾਰ ਆਪ ਪਾਰਟੀ ਦੇ ਕੁਝ ਵਰਕਰ ਸਾਥ ਨਹੀਂ ਚੱਲੇ। ਇੱਕ ਭਰਿਆਲ ਦਾ ਜਿਹੜਾ ਤਾਰਾਗੜ੍ਹ ਤੋਂ ਝਾਖੋਲਾੜੀ ਦਾ ਰੋਡ ਹੈ, ਉਹ ਵੀ ਰੋਡ ਦਾ ਮਹੂਰਤ ਹੋ ਚੁੱਕਿਆ ਸੀ, ਪਰੰਤੂ ਸੰਮਤੀਆਂ ਦਾ ਜਦੋਂ ਇਲੈਕਸ਼ਨ ਆਇਆ ਤੇ ਉਹ ਰੋਡ ਕਾਫੀ ਡੈਮੇਜ ਹੈਗਾ ਸੀ। ਉਹਨਾਂ ਲੋਕਾਂ ਨੂੰ ਉਹ ਵੀ ਗੁੱਸਾ ਹੈਗਾ ਸੀ, ਨਹੀਂ ਤੇ ਸਾਡਾ ਮਾਰਜਨ ਦੋ ਸੌ ਵੋਟ ਤੱਕ ਜਾਣਾ ਸੀ। ਉਹ ਵੀ ਲੋਕਾਂ ਨੂੰ ਗੁੱਸਾ ਹੈ ਕਿ ਰੋਡ ਬਸ ਕਹਿੰਦੇ ਆ ਮਹੂਰਤ ਕੀਤਾ ਪਰ ਬਣਾਇਆ ਨਹੀਂ। ਤੇ ਮੈਂ ਉਹਨਾਂ ਨੂੰ ਆਸ਼ਵਾਸਨ ਦਿੱਤਾ ਸੀ ਕਿ ਜੇਕਰ ਡੇਢ ਜਾਂ ਦੋ ਮਹੀਨੇ ਦੇ ਵਿੱਚ ਰੋਡ ਦਾ ਕੰਮ ਨਹੀਂ ਸ਼ੁਰੂ ਹੋਏਗਾ ਤੇ ਮੇਰਾ ਵਾਅਦਾ ਕਿ ਮੈਂ ਆਪਣੀ ਵਾਈਫ ਨੂੰ ਲੈ ਕੇ, ਤੁਸੀਂ ਮੇਰੇ ਵੀਰੋ ਨਾਲ ਚੱਲਿਓ ਬਲਾਕ 'ਚ, ਆਪਾਂ ਰਿਜ਼ਾਈਨ ਕਰ ਦਵਾਂਗੇ। ਪਰ ਖੁਸ਼ੀ ਦੀ ਗੱਲ ਇਹ ਹੈ, ਤਾਰਾਗੜ੍ਹ ਤੋਂ ਧੋਬੜੇ ਦਾ ਜਿਹੜਾ ਰੋਡ ਹੈ ਉਹ ਵਧੀਆ ਰੋਡ ਬਣਨ ਜਾ ਰਿਹਾ, ਅਠਾਰਾਂ ਫੁੱਟ ਰੋਡ ਬਣਨ ਜਾ ਰਿਹਾ ਔਰ ਸਾਈਡਾਂ ਵੀ ਕਵਰ ਹੋ ਰਹੀਆਂ। ਇਹ ਮੰਤਰੀ ਸਾਹਿਬ ਨੇ, ਤੁਸੀਂ ਯਕੀਨ ਮੰਨਿਓ ਕਿ ਸਾਨੂੰ ਟਫ ਮੁਕਾਬਲੇ 'ਚ ਅਸੀਂ ਜਿੱਤੇ ਜ਼ਰੂਰ ਆ, ਪਰ ਮੰਤਰੀ ਸਾਹਿਬ ਦਾ ਹੁਣ ਅਗਲਾ ਇਲੈਕਸ਼ਨ ਆ ਜਿਹੜਾ ਉਹ ਆਸਾਨ ਹੋਏਗਾ, ਕਿਉਂਕਿ ਕਾਫੀ ਜ਼ਿਆਦਾ ਕੰਮ ਹੋ ਰਹੇ ਨੇ।
ਸੋ ਵਿਰੋਧੀ ਪਾਰਟੀਆਂ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਐਕਸੀ ਐਲੀਗੇਸ਼ਨ ਲਾਉਂਦੇ ਨੇ ਕਿ ਇਹ ਧੱਕੇਸ਼ਾਹੀ ਨਾਲ ਇਲੈਕਸ਼ਨ ਜਿੱਤੀ ਜਾਣਾ ਨੇ, ਗੁਰਦਾਸਪੁਰ ਡਿਸਟ੍ਰਿਕਟ ਦੀ ਗੱਲ ਕਰੀਏ ਜਾਂ ਪੰਜਾਬ ਦੀ ਗੱਲ ਕਰ ਲਈਏ, ਸੋ ਕਿਵੇਂ ਦੇਖਦੇ ਹੋ, ਕੀ ਲੱਗਦਾ ਤੁਹਾਨੂੰ ਕੋਈ ਇਦਾਂ ਹੀ ਧੱਕੇਸ਼ਾਹੀ ਹੋਈ ਹੈ?
ਦੇਖੋ ਸਰ, ਇਹਦਾ ਜਵਾਬ ਹੈ ਨਾ ਜਿਹੜਾ ਉਹ ਸਾਡੇ ਮਿਨਿਸਟਰ ਸਾਹਿਬ ਬੜੀ ਚੰਗੀ ਤਰ੍ਹਾਂ ਇੰਟਰਵਿਊ ਦੇ ਵਿੱਚ ਦੇ ਚੁੱਕੇ ਆ। ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਅਰਵਿੰਦ ਕੇਜਰੀਵਾਲ ਜੀ, ਇਹ ਤੇ ਕਿਸੇ ਵੀ ਇਲੈਕਸ਼ਨ ਦੇ ਵਿੱਚ ਜਿੱਥੇ ਬਲੋਕਾਂ 'ਚ ਗਿਣਤੀ ਹੋ ਰਹੀ ਸੀ, ਸਾਡੇ ਮਿਨਿਸਟਰ ਲਾਲ ਚੰਦ ਕਿਤੇ ਵੀ ਨਹੀਂ ਪਹੁੰਚੇ। ਉਲਟਾ ਸੀਮਾ ਕੁਮਾਰੀ ਬਿਨਾਂ ਪਾਸ ਬਣਾਏ ਗਰੋਟੇ ਬਲੋਕ ਦੇ ਵਿੱਚ ਉਲਟਾ ਪ੍ਰਚਾਰ ਕਰ ਰਹੀ ਸੀ ਕਿ ਮੇਰਾ ਜੀ ਪਾਸ ਨਹੀਂ ਬਣਾਇਆ ਗਿਆ। ਮੈਡਮ, ਜੇ ਪਾਸ ਬਣਾਉਣਾ ਸੀ ਤੇ ਇੱਕ ਦਿਨ ਪਹਿਲਾਂ ਪਾਸ ਬਣ ਰਹੇ ਸੀ, ਤੁਸੀਂ ਵੀ ਜਾ ਕੇ ਆਪਣਾ ਪਾਸ ਬਣਾ ਲੈਂਦੇ। ਸੋ ਮੈਂ ਤਾਰੀਫ ਕਰਾਂਗਾ ਆਪਣੇ ਮਿਨਿਸਟਰ ਸ਼੍ਰੀ ਲਾਲ ਚੰਦ ਜੀ ਦੀ, ਉਹ ਕਿਸੇ ਬਲਾਕ 'ਚ ਨਹੀਂ ਗਏ, ਕਿਸੇ ਦਾ ਉਹਨਾਂ ਨੇ ਸਮਰਥਨ ਨਹੀਂ ਕੀਤਾ। ਉਹ ਕਹਿੰਦੇ ਜਿਹੜਾ ਜਿੱਤ ਗਿਆ ਉਹੀ ਮੇਰਾ। ਸੋ ਸਾਨੂੰ ਜਿੱਤ ਛੋਟੇ ਮਾਰਜਨ ਨਾਲ ਹੋਈ ਆ, ਪਰ ਜਿੱਤ ਗਏ ਹਾਂ ਜੀ।
ਕਿੰਨੇ ਕਿੰਨੀਆਂ ਵੋਟਾਂ ਜਿੱਤ ਹੋਈ?
ਸਰ, ਇਹ ਮੁਕਾਬਲਾ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਇਹ ਐਮਐਲਏ ਨਾਲ ਮੁਕਾਬਲਾ ਸੀ, ਐਕਸ ਐਮਐਲਏ ਨਾਲ। ਸਾਡੀ ਮਾਤਰ ਅੱਠ ਵੋਟਾਂ ਦੇ ਜਿੱਤ ਹੋਈ ਹੈ। ਪਰ ਮੈਨੂੰ ਦੁੱਖ ਵੀ ਹੈ ਕਿ ਅਸੀਂ ਬਹੁਤ ਛੋਟੇ ਮਾਰਜਨ ਨਾਲ ਜਿੱਤੇ ਹਾਂ।
ਠੀਕ ਠੀਕ ਹੈ। ਸੋ ਸਰ, ਵਿਕਾਸ ਕਾਰਜਾਂ ਦੀ ਗੱਲ ਕਰੀਏ, ਪਿੰਡਾਂ ਦੇ ਵਿੱਚ ਕਾਫੀ ਅਧੂਰੇ ਨੇ ਅਜੇ ਵੀ ਵਿਕਾਸ ਕਾਰਜ, ਸੋ ਕਿਵੇਂ ਦੇਖਦੇ ਹੋ ਵਿਕਾਸ ਕਾਰਜਾਂ ਨੂੰ ਲੈ ਕੇ ਨਾ ਅੱਠ ਪਿੰਡਾਂ 'ਚ ਵੱਡੀ ਜ਼ਿੰਮੇਵਾਰੀ ਤੁਹਾਡੇ ਕੋਲ ਹੈਗੀ ਹੈ?
ਸਰ, ਮੈਂ ਤੇ ਆਪਣੇ ਸ਼੍ਰੀ ਅਰਵਿੰਦ ਕੇਜਰੀਵਾਲ ਦੀ, ਭਗਵੰਤ ਮਾਨ ਜੀ ਦੀ, ਆਪਣੇ ਮਿਨਿਸਟਰ ਸ਼੍ਰੀ ਲਾਲ ਚੰਦ ਦੀ ਤਾਰੀਫ ਵੀ ਕਰਾਂਗਾ ਕਿ ਤੁਸੀਂ ਅਮੂਮਨ ਦੇਖਿਆ ਹੋਏਗਾ ਕਿ ਜਿਹੜੀਆਂ ਸੜਕਾਂ ਪੰਚਾਇਤਾਂ ਦੇ ਵਿੱਚ ਆਉਂਦੀਆਂ ਰਹੀਆਂ, ਕੋਈ ਸੌ ਸੌ ਮੀਟਰ ਦਾ ਟੋਟਾ, ਉਹ ਵੀ ਸੜਕਾਂ ਇਸ ਵਾਰ ਸਰਕਾਰ ਨੇ ਮੰਡੀ ਬੋਰਡ ਦੇ ਥਰੂ, ਪੀ ਡੀ ਦੇ ਥਰੂ ਖੁਦ ਬਣਾਉਣੀਆਂ ਸ਼ੁਰੂ ਕਰਵਾ ਦਿੱਤੀਆਂ। ਤਕਰੀਬਨ ਵਿਕਾਸ ਹੋ ਰਿਹਾ ਔਰ ਆਉਣ ਵਾਲੇ ਦੋ ਤਿੰਨ ਮਹੀਨਿਆਂ 'ਚ ਤੁਸੀਂ ਖੁਦ ਹੀ ਸਾਡੀ ਸਰਕਾਰ ਦੀ ਤਾਰੀਫ ਕਰੋਗੇ। ਮੈਂ ਜ਼ਿਆਦਾ ਗੱਲਾਂ ਆਪਣੀ ਸਰਕਾਰ ਦੀਆਂ ਨਹੀਂ ਕਰਾਂਗਾ, ਪਰ ਤੁਸੀਂ ਆਉਣ ਵਾਲੇ ਟਾਈਮ 'ਚ ਖੁਦ ਤਾਰੀਫ ਕਰੋਗੇ ਜਿਹੜੀ ਮੇਰੇ ਅੱਜ ਇੰਟਰਵਿਊ ਲੈ ਰਹੇ ਹੋ।
ਹੈਲਥ ਦੀ ਸਕੀਮ ਨੂੰ ਲੈ ਕੇ ਕਿਵੇਂ ਦੇਖਦੇ ਹੋ? ਦਸ ਲੱਖ ਜਿਹੜੀ ਹੈਲਥ ਸਕੀਮ ਦਿੱਤੀ ਆ, ਸੋ ਕਿਵੇਂ ਦੇਖਦੇ ਹੋ? ਵਿਰੋਧੀਆਂ ਦਾ ਕਹਿਣਾ ਇੱਕ ਡਰਾਮਾ ਮਹਿਜ ਡਰਾਮਾ, ਸੋ ਕਿਵੇਂ ਦੇਖਦੇ ਹੋ?
ਸਰ, ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਦਾਂ। ਮੇਰਾ ਟਰਾਂਸਪੋਰਟ ਦਾ ਵੀ ਬਿਜ਼ਨਸ ਹੈ ਸਰ। ਜਦੋਂ ਵੀ ਆਪਾਂ ਕੋਈ ਗੱਡੀ ਲੈਂਦੇ ਆ ਪੰਜ ਛੇ ਲੱਖ ਦੀ, ਤੇ ਇੰਸ਼ੋਰੈਂਸ ਕੰਪਨੀ ਉਹਦਾ ਵੀਹ ਹਜ਼ਾਰ ਰੁਪਏ ਦਾ ਵੀਹ ਹਜ਼ਾਰ ਰੁਪਏ ਦਾ ਇੰਸ਼ੋਰੈਂਸ ਕਰਦੀ ਹੈ। ਗੱਡੀ ਰੋਡ ਤੇ ਐਕਸੀਡੈਂਟ ਹੋ ਜਾਏ ਜਾਂ ਗੱਡੀ ਥੱਲੇ ਕੋਈ ਬੰਦਾ ਆ ਜਾਂਦਾ, ਉਹਦਾ ਜਿੰਨਾ ਵੀ ਕਲੇਮ ਪੈਂਦਾ, ਉਹ ਇੰਸ਼ੋਰੈਂਸ ਕੰਪਨੀ ਨੂੰ ਪੈਂਦਾ। ਹੁਣ ਮੈਂ ਸਰਕਾਰ ਦੀ, ਅਰਵਿੰਦ ਕੇਜਰੀਵਾਲ ਦੀ, ਆਪਣੇ ਮੁੱਖ ਮੰਤਰੀ ਦੀ ਤਾਰੀਫ ਇਹ ਇਸ ਗੱਲੋਂ ਕਰਾਂਗਾ, ਇਹਨਾਂ ਨੇ ਸਿੱਧਾ ਸਾਢੇ ਤਿੰਨ ਸੌ ਕਰੋੜ ਰੁਪਇਆ ਇੰਸ਼ੋਰੈਂਸ ਕੰਪਨੀਆਂ ਨੂੰ ਪਾਤਾ ਹੈ। ਜਦਕਿ ਮੋਦੀ ਸਾਹਿਬ ਵੀ ਇਸ ਤਰ੍ਹਾਂ ਕਰ ਸਕਦੇ ਸੀ, ਪਰ ਉਹਨਾਂ ਨੇ ਨਹੀਂ ਕੀਤਾ। ਇਹ ਪੜ੍ਹੇ ਲਿਖਿਆਂ ਦੀ ਸਰਕਾਰ ਹੈ, ਇਹਨਾਂ ਨੇ ਸਾਢੇ ਤਿੰਨ ਸੌ ਕਰੋੜ ਰੁਪਇਆ ਪਾਤਾ। ਹੁਣ ਜ਼ਿੰਮੇਵਾਰੀ ਇੰਸ਼ੋਰੈਂਸ ਕੰਪਨੀ ਦੀ ਹੈ ਕਿ ਮਰੀਜ਼ ਦੇ ਉੱਤੇ ਦਸ ਹਜ਼ਾਰ ਲੱਗਦਾ ਜਾਂ ਦਸ ਲੱਖ ਲੱਗਦਾ, ਉਹ ਇੰਸ਼ੋਰੈਂਸ ਕੰਪਨੀ ਪੈਸਾ ਭਰੇਗੀ।
ਸੋ ਸਰ, ਇਹ ਆਪਣੀ ਜਿੱਤ ਜਿਹੜੀ ਆ ਬਲਾਕ ਸੰਮਤੀ ਦੀ ਤੁਸੀਂ ਜਿੱਤੇ ਹੋ, ਸੋ ਕੀ ਲੱਗਦਾ ਫੇਸ ਵੈਲਿਊ ਆਧਾਰ ਤੇ ਵੋਟਾਂ ਪਈਆਂ ਜਾਂ ਪਾਰਟੀ ਦੇ ਨਿਸ਼ਾਨ ਤੇ ਵੋਟਾਂ ਪਈਆਂ, ਜਿੱਤ ਮੰਨਦੇ?
ਸਰ, ਡਿਪੈਂਡ ਕਰਦਾ, ਮੈਂ ਪਹਿਲਾਂ ਹੀ ਕਹਿ ਚੁੱਕਿਆ, ਪੜ੍ਹਿਆ ਲਿਖਿਆ ਦੀ ਸਰਕਾਰ ਆ, ਉਹਨਾਂ ਵਿੱਚੋਂ ਮੈਂ ਵੀ ਥੋੜਾ ਬਹੁਤਾ ਪੜ੍ਹਿਆ ਹੋਇਆ ਸੀ ਕੁਛ। ਜਦੋਂ ਮੈਂ ਰੋਡ ਤੋਂ ਨਿਕਲਣਾ, ਮੈਂ ਹਰ ਇੱਕ ਨੂੰ ਰਾਮ ਰਾਮ, ਸਲਾਮ, ਸਤਿ ਸ੍ਰੀ ਅਕਾਲ ਕਰਦੇ ਰਹੀਦਾ। ਕਈ ਮੇਰੇ ਨਾਲ ਇਸ ਤਰ੍ਹਾਂ ਜੱਫੀ ਪਾ ਕੇ ਮਿਲਦੇ ਆ ਕਿ ਜਿਸ ਤਰ੍ਹਾਂ ਉਹਨਾਂ ਦਾ ਆਪਣਾ ਬੱਚਾ ਹੁੰਦਾ। ਸੋ ਮੇਰੇ ਕਾਰਨ ਵੀ ਸਮਝਾਂਗਾ ਕਿ ਮੇਰੀ ਮਿਸਿਸ ਜਿੱਤਿਆ ਔਰ ਪਾਰਟੀ ਦਾ ਵੀ ਯੋਗਦਾਨ ਹੈਗਾ ਹੀ ਹੈ ਸਰ। ਨਿਸ਼ਾਨ ਤੇ ਟਿਕਟ ਮਿਲੀ ਹੈ ਤੇ ਜਿੱਤ ਹਾਸਲ ਹੋਈ ਹੈ, ਪਰ ਪਰੰਤੂ ਮੈਨੂੰ ਸੰਮਤੀ ਅੱਠ ਵੋਟਾਂ ਅੱਠ ਪਿੰਡਾਂ ਦੀ ਮਿਲੀ ਹੈ। ਪਰ ਮੈਂ ਤੁਹਾਡੇ ਨਾਲ ਵਾਅਦਾ ਕਰਨਾ, ਇਸ ਵੇਲੇ ਮੇਰੇ ਮਿਨਿਸਟਰ ਸਾਹਿਬ, ਮੇਰੀ ਸਰਕਾਰ ਨਹੀਂ ਬੈਠੀ ਹੋਈ, ਮੈਂ ਤੁਹਾਡੇ ਨਾਲ ਵਾਅਦਾ ਕਰਨਾ ਕਿ ਮੈਂ ਆਉਣ ਵਾਲਾ ਚਾਲੀ ਪੰਜਾਹ ਪਿੰਡਾਂ ਦਾ ਇਲੈਕਸ਼ਨ 'ਚ ਸ਼੍ਰੀ ਲਾਲ ਚੰਦ ਕਟਾਰੂਚੱਕ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂ।
ਸੋ ਅੱਠ ਪਿੰਡਾਂ ਦੇ ਲੋਕਾਂ ਨੇ ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਸੋ ਮੈਸੇਜ ਕੀ ਦੇਣਾ ਚਾਹੋਗੇ?
ਸਰ, ਮੈਂ ਇਸ ਵਾਰ ਅੱਠ ਪਿੰਡਾਂ ਦੇ ਵਿੱਚ ਮੇਰੀਆਂ ਭੈਣਾਂ ਬੜੇ ਗਰੀਬ ਤੋਂ ਗਰੀਬ ਘਰ ਵੀ ਆਉਂਦੇ ਸੀ, ਮੈਨੂੰ ਕਹਿੰਦੇ ਸੀ ਵਾਅਦਾ ਕਰ। ਇਸ ਵਾਰ ਤੁਸੀਂ ਯਕੀਨ ਮੰਨਿਓ, ਕਿਸੇ ਨਾਲ ਕੋਈ ਵਾਅਦਾ ਨਹੀਂ ਕੀਤਾ ਮੈਂ ਸਰ। ਹੁਣ ਵੀ ਮੇਰੀ ਵਾਈਫ ਨੇ ਬਲਾਕ ਸਮਿਤੀ ਦਾ ਲੈਟਰ ਹੈਡ ਬਣਾਇਆ, ਇਸ ਲੈਟਰ ਹੈਡ ਤੇ ਖੁਦ ਲਿਖਦੀ ਹੈ ਜਿੰਨੇ ਵੀ ਕੰਮ ਹੁੰਦੇ ਆ ਔਰ ਮਿਨਿਸਟਰ ਸਾਹਿਬ ਨੂੰ ਜਾ ਕੇ ਦਿੰਦੀ ਹੈ ਕਿ ਸਾਰੇ ਮੇਰੇ ਕੰਮ ਕਰਵਾਓ। ਜਿਹੜੇ ਜਾਇਜ਼ ਹੁੰਦੇ ਆ ਉਹ ਕਰਦੇ ਵੀ ਆ ਔਰ ਉਹਨਾਂ ਨੇ ਦੋ ਮੈਨੀਫੈਸਟੋ ਦੇ ਇਹਨਾਂ ਦੇ ਕਾਫੀ ਕੰਮ ਕੀਤੇ ਵੀ ਹੈਗੇ ਆ। ਪਰੰਤੂ ਸਾਡਾ ਇੱਕ ਵਿਜ਼ਨ ਆ ਕਿ ਕੋਈ ਕਹਿੰਦਾ ਨਾ ਮੇਰਾ ਘਰ ਪਾਓ, ਅਸੀਂ ਜਦ ਤੱਕ ਖੁਦ ਨਹੀਂ ਦੇਖ ਲੈਂਦੇ ਉਹਦੀ ਛੱਤ, ਤਦ ਤੱਕ ਅਸੀਂ ਇਸ ਲੈਟਰ ਹੈਡ ਤੇ ਰਿਕਮੈਂਡੇਸ਼ਨ ਨਹੀਂ ਕਰਦੇ। ਮੈਂ ਡਿਜ਼ਰਵ ਦੇ ਹਿਸਾਬ ਨਾਲ ਮੈਨੂੰ ਆਪਣੀ ਵਾਈਫ ਨੂੰ ਕਿਹਾ ਕਿ ਜਿਹੜਾ ਡਿਜ਼ਰਵ ਕਰੇਗਾ, ਉਹਨੂੰ ਹੀ ਉਹਦਾ ਹੱਕ ਮਿਲੇਗਾ। ਬਾਕੀ ਜਿਸ ਤਰ੍ਹਾਂ ਪਿੰਡਾਂ 'ਚ ਸਰਪੰਚ ਕਈ ਕਰ ਲੈਂਦੇ ਆ, ਉਹ ਪਾਰਟੀ ਦਾ ਵੋਟ ਬੈਂਕ ਘੱਟ ਬਣਾਉਂਦੇ ਆ, ਉਹ ਆਪਣਾ ਵੋਟ ਬੈਂਕ ਜ਼ਿਆਦਾ ਬਣਾਉਂਦੇ ਆ, ਆਪਣੇ ਚਹੇਤਿਆਂ ਦੇ ਕੰਮ ਕਰਦੇ ਆ। ਸਰ, ਬਿਲਕੁਲ ਨਹੀਂ, ਜਿਹਦਾ ਹੱਕ ਹੈ ਉਹਨੂੰ ਮਿਲੇਗਾ। ਔਰ ਮੇਰਾ ਵਿਜ਼ਨ ਇਸ ਵਾਰ ਸੰਮਤੀ ਦੇ ਵਿੱਚ ਮੈਂ ਲੋਕਾਂ ਨੂੰ ਕਹਿੰਦਾ ਵੀ ਰਿਹਾ ਕਿ ਮੇਰਾ ਵਿਜ਼ਨ ਹੈ ਨਾ ਜਿਹੜਾ ਸਰ, ਸੰਮਤੀ ਇੱਕ ਬਹਾਨਾ ਹੈ, ਮੁਝੇ ਦਿੱਲੀ ਜਾਣਾ ਹੈ।
ਦਿੱਲੀ ਜਾਣਾ।
ਸਰ, ਮੇਰਾ ਵਾਅਦਾ, ਮੇਰੇ ਅਰਵਿੰਦ ਕੇਜਰੀਵਾਲ, ਮੇਰੇ ਲਾਲਚੰਦ ਕਟਾਰੂਚੱਕ ਮਿਨਿਸਟਰ ਸ਼੍ਰੀ ਭਗਵੰਤ ਮਾਨ ਜਦੋਂ ਵੀ ਮੈਨੂੰ ਦਿੱਲੀ ਪਹੁੰਚਾਣਗੇ ਤੇ ਖੁਦ ਮੈਨੂੰ ਸੰਸਦ ਦੇ ਦਰਵਾਜ਼ੇ ਤੱਕ ਪਹੁੰਚਾਣਗੇ। ਮੇਰਾ ਔਰ ਡਿਜ਼ਰਵ ਦੇ ਹਿਸਾਬ ਨਾਲ ਮੈਂ ਜਾਵਾਂਗਾ ਔਰ ਹਿੰਮਤ ਕਰਕੇ ਜਾਵਾਂਗਾ, ਚਮਚਾਗਿਰੀ ਕਰਕੇ ਨਹੀਂ ਜਾਵਾਂਗਾ। ਕੰਮਾਂ ਦੇ ਆਧਾਰ ਤੇ ਮੈਂ ਲੋਕਾਂ ਦੀ ਸੇਵਾ ਕਰਾਂਗਾ। ਔਰ ਇੱਕ ਵਾਰ ਤੋਂ ਫਿਰ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦੀ। ਤੁਸੀਂ ਮੇਰੀ ਆਵਾਜ਼ ਮੇਰੇ ਸਰਕਾਰ ਤੱਕ ਪਹੁੰਚਾਓ। ਸਰਕਾਰ ਆਲਰੇਡੀ ਬਹੁਤ ਵਧੀਆ ਕੰਮ ਕਰ ਰਹੀ ਹੈ। ਤੀਰਥ ਯਾਤਰਾ ਸਰਕਾਰ ਕਰਵਾ ਰਹੀ ਹੈ, ਬੱਸਾਂ ਦੇ ਵਿੱਚ ਮੇਰੀਆਂ ਭੈਣਾਂ, ਮੇਰੇ ਬਜ਼ੁਰਗ ਜਾ ਰਹੇ ਨੇ। ਅੰਮ੍ਰਿਤਸਰ ਜੇ ਪਰਸੋਂ ਬੱਸ ਗਈ ਹੈ। ਔਰ ਉਸ ਤੋਂ ਬਾਅਦ ਹੈਲਥ ਸਿਸਟਮ ਦੀ ਮੈਂ ਗੱਲ ਕਰਤੀ ਹੈ। ਇਲੈਕਟ੍ਰਿਸਿਟੀ ਸਰ, ਸਾਰੇ ਇਲੈਕਟ੍ਰਿਸਿਟੀ ਪਹਿਲੀਆਂ ਸਰਕਾਰਾਂ ਦਿੰਦੀਆਂ ਰਹੀਆਂ, ਪਰ ਉਹ ਸਾਰਿਆਂ ਨੂੰ ਨਹੀਂ ਸੀ ਦਿੰਦੀਆਂ। ਇਹ ਮੇਰੀ ਪਹਿਲੀ ਸਰਕਾਰ ਹੈ ਜਿਹਨੂੰ ਅਮੀਰ ਨੂੰ ਵੀ ਦਿੱਤੀ ਹੈ, ਗਰੀਬ ਨੂੰ ਵੀ ਦਿੱਤੀ ਹੈ। ਮੇਰੇ ਵੀਰੋ, ਗਲਤੀ ਨਹੀਂ ਕਰਨਾ, ਕਿਸੇ ਦੀ ਗੱਲ ਤੇ ਨਹੀਂ ਆਣਾ, ਸੋਚ ਸਮਝ ਕੇ ਕੈਂਡੀਡੇਟ ਨੂੰ ਵੋਟਾਂ ਪਾਣਾ ਜਿਹੜਾ ਤੁਹਾਡੇ ਇਲਾਕੇ 'ਚ ਕੰਮ ਕਰਾਏ। ਬਹੁਤ ਬਹੁਤ ਧੰਨਵਾਦ ਜੀ।